ਧੰਨਵਾਦ ਜੀ ਤੁਹਾਡਾ ਜੋ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ। ਮੈਂ ਕੁਲਵੀਰ, ਕਨੇਡਾ ਦੀ ਓਕਾਨਾਗਨ ਵੈਲੀ ਤੇ ਓਕਾਨਾਗਨ ਵੈਲੀ ਦਾ ਇਹ ਪਿੰਡ ਆ ਓਲੀਵਰ, ਤੇ ਓਲੀਵਰ 'ਚ ਬਣਿਆ ਇਹ ਕਾਰ ਰੇਸ ਟਰੈਕ ਆ Area 27. ਬਹੁਤ ਸੋਹਣੀ ਲੋਕੇਸ਼ਨ ਆ ਤੇ BC ਦੇ ਚੋਣਵੇਂ ਜਿਹੜੇ ਰੇਸ ਟਰੈਕ ਆ ਉਹਨਾਂ 'ਚੋਂ ਇੱਕ ਆ ਇਹ Area 27, ਬਲੈਕ ਸੇਜ ਰੋਡ ਤੇ ਓਲੀਵਰ। ਇਹ ਰਿਜ਼ਰਵ ਏਰੀਆ, ਜਿਵੇਂ ਨੇਟਿਵ ਇੰਡੀਅਨ ਜਿਹੜੇ ਮੂਲ ਨਿਵਾਸੀ ਉਹਨਾਂ ਦਾ ਥਾਂ ਇਹ, ਤੇ ਕੰਪਨੀ ਨੇ ਲੀਜ਼ ਕਰਕੇ ਇੱਥੇ ਬਣਾਇਆ ਹੋਇਆ, ਕਿਉਂਕਿ ਇਹਨਾਂ ਦਾ ਜਿਹੜਾ ਥਾਂ ਤਾਊਕਾ ਨਾ ਇਹ ਵੇਚ ਸਕਦੇ ਆ, ਨਾ ਇਹਨਾਂ ਤੋਂ ਕੋਈ ਖਰੀਦ ਸਕਦਾ। ਇਹ ਵੇਚ ਨਹੀਂ ਸਕਦੇ ਥਾਂ ਕਿਸੇ ਨੂੰ ਬਾਹਰ। ਹਾਂ, ਲੀਜ਼ ਕਰ ਲੈਂਦੇ ਆ, ਜਿਵੇਂ ਹੋਰ ਵੀ ਕੰਪਨੀਆਂ ਨੇ ਜਿਨ੍ਹਾਂ ਦੇ ਕੋਈ ਵਿਨਯਾਰਡ ਦਾ ਜਾਂ ਕਿਸੇ ਦਾ ਕੋਈ ਹੋਰ ਬਿਜ਼ਨਸ ਆ, ਤੇ ਇੱਦਾਂ ਲੀਜ਼ ਕਰ ਲੈਂਦੇ ਆ, ਪਰ ਖਰੀਦ ਨਹੀਂ ਸਕਦੇ, ਨਾ ਉਹ ਵੇਚ ਸਕਦੇ ਆ। ਇਹ ਸਾਰਾ ਏਰੀਆ ਇਹ ਤਾਇਕਾ ਹੀ ਆ, ਜਿਵੇਂ ਆਪਣੇ ਇੰਡੀਅਨ ਕਰਕੇ ਜਿਵੇਂ ਆਪਣੇ ਲੋਕ ਜ਼ਿਆਦਾਤਰ ਤਾਏ ਕੀ ਕਹਿੰਦੇ ਹੈਗੇ, ਤਾਊ ਕੇ ਤਾਏ ਕੇ ਕਹਿੰਦੇ ਆ। ਸੱਜੇ ਹੱਥ ਹੈਗਾ ਇਹ ਰੇਸ ਟਰੈਕ ਆ ਜਿਹੜਾ ਮੇਨ ਰੇਸ ਟਰੈਕ ਆ, ਖੱਬੇ ਹੱਥ ਗੋ ਕਾਰਟਿੰਗ ਆ, ਬੱਚਿਆਂ ਵਾਸਤੇ ਕੋਈ ਵੀ ਕਰ ਸਕਦਾ। ਉਹ ਜਿਹੜਾ ਸਾਹਮਣੇ ਗੇਟ ਆ, ਗੇਟ ਤੋਂ ਅੱਗੇ ਤਾਂ ਸਿਰਫ ਉਹੀ ਜਾ ਸਕਦੇ ਆ ਜਿਨ੍ਹਾਂ ਕੋਲ ਮੈਂਬਰਸ਼ਿਪ ਆ, ਜਾਂ ਜਿਹੜਾ ਉਹਨਾਂ ਦੇ ਨਾਲ ਕੋਈ ਗੈਸਟ ਆਇਆ ਜਾਂ ਕੰਮ ਕਰਦੇ ਆ, ਉਹ ਹੋਰ ਨਹੀਂ ਕੋਈ ਜਾ ਸਕਦਾ ਬਿਨਾਂ ਮੈਂਬਰਸ਼ਿਪ ਤੋਂ। ਤੇ ਇੱਥੋਂ ਤੱਕ ਕੋਈ ਵੀ ਆ ਸਕਦਾ, ਕਿਉਂਕਿ ਇੱਧਰ ਗੋ ਕਾਰਟਿੰਗ ਦਾ ਸੈਕਸ਼ਨ ਬਣਿਆ ਵਾ। ਜੇ ਵੈਸੇ ਵੀ ਕੋਈ ਘੁੰਮਣ ਫਿਰਨ ਆਇਆ, ਕੋਈ ਵੀ ਆ ਸਕਦਾ। ਟਿਕਟਾਂ ਦਾ ਤਾਂ ਮੈਨੂੰ ਪਤਾ ਨਹੀਂ ਖੈਰ ਵੀ ਤੁਸੀਂ ਔਨਲਾਈਨ ਕਰਨੀਆਂ ਜਾਂ ਔਨ ਅਰਾਈਵਲ ਮਿਲ ਜਾਂਦੀਆਂ ਜਾਂ ਕੀ ਸਿਸਟਮ ਹੈ ਇਹਨਾਂ ਦਾ, ਪਰ ਆ ਕੋਈ ਵੀ ਸਕਦਾ, ਇਹਦੇ ਲਈ ਕੋਈ ਮੈਂਬਰਸ਼ਿਪ ਨਹੀਂ ਚਾਹੀਦੀ। ਵਧੀਆ ਜਵਾਕਾਂ ਵਾਸਤੇ ਤਾਂ ਖੈਰ ਖਾਸ ਕਰਕੇ ਬਹੁਤ ਫਨ ਵਾਲੀ ਚੀਜ਼ ਆ। ਆਹ ਫਿਰਦੇ ਆ ਭਜਾਈ ਪਤੰਦਰੇ ਵੀ। ਇੱਧਰਲੇ ਪਾਸੇ ਕਾਰਾਂ ਵਾਲਾ ਜਗਾੜਮੈਂਟ ਆ, ਤੇ ਇੱਥੇ ਹੀ ਥਾਂ ਬਣਿਆ ਵਾ, ਉੱਚਾ ਜਿਹਾ ਥਾਂ ਆ। ਜਿਹੜੇ ਜਿਵੇਂ ਸੰਡੇ ਹੁਣ ਇਹਨਾਂ ਦੀ ਪ੍ਰੈਕਟਿਸ ਰੇਸ ਹੁੰਦੀ ਆ, ਸੰਡੇ ਪੰਜ ਸੱਤ ਕਾਰਾਂ, ਪੰਜ ਚਾਰ ਕਾਰਾਂ ਹੁੰਦੀਆਂ ਹੀ ਹੁੰਦੀਆਂ ਜਿਹੜੇ ਇੱਥੇ ਪ੍ਰੈਕਟਿਸ ਕਰਦੇ ਆ। ਅੱਜ ਵੀ ਤਿੰਨ ਚਾਰ ਫਿਰਦੀਆਂ ਆ, ਦੋ ਤਿੰਨ ਚਿੱਟੀਆਂ, ਇੱਕ ਗੋਲਡਨ ਜੀ ਆ। ਤੇ ਇੱਧਰ ਉੱਪਰ ਬਹੁਤ ਲੋਕ ਆ ਗੋਰੇ, ਜਿਹੜੇ ਲੋਕਲ ਵੀ ਆ, ਬਾਹਰੋਂ ਵੀ ਆਉਂਦੇ ਆ, ਪਰ ਲੋਕਲ ਵੀ ਜ਼ਿਆਦਾ ਹੁੰਦੇ ਆ ਜਿਹੜੇ ਜਿਨ੍ਹਾਂ ਨੂੰ ਪਤਾ ਹੋਣਾ ਹਰੇਕ ਸੰਡੇ ਇੱਥੇ ਗੋਰੇ ਲੈ ਕੇ ਕੌਫੀ ਦੇ ਕੱਪ ਲੈ ਕੇ ਚੇਅਰਾਂ ਬਹਿ ਜਾਂਦੇ ਆ, 2-2 ਘੰਟੇ ਬੈਠੇ ਰਹਿੰਦੇ ਆ ਇਹ, ਨਾਲੇ ਬਾਹਰ ਆਊਟਿੰਗ ਕਰ ਜਾਂਦੇ ਹੈਗੇ ਤੇ ਨਾਲੇ ਬਸ ਦੇਖ ਜਾਂਦੇ ਹੈਗੇ। ਸੁੰਨ ਸਰਾਂ ਪਈ ਯਾਰ, ਉਹ ਕਹਿੰਦੇ ਹੁੰਦੇ ਜਿਵੇਂ ਜੀ ਨਹੀਂ ਪਰਿੰਦਾ ਨਹੀਂ, ਬਸ ਇਕੱਲੀਆਂ ਕਾਰਾਂ ਦੀ ਗੂੰਜ ਹੀ ਸੁਣਦੀ ਆ ਇੱਥੇ ਆਲੇ ਦੁਆਲੇ, ਕਿਉਂਕਿ ਕੋਈ ਨੇੜੇ ਤੇੜੇ ਘਰ ਵੀ ਹੈ ਨਹੀਂ ਗਾ, ਕੋਈ ਨੇੜੇ ਤੇੜੇ ਕੁਛ ਹੋਰ ਵੀ ਕੋਈ ਬਿਜ਼ਨਸ ਵੀ ਹੈ ਨਹੀਂ ਗਾ, ਸਿਰਫ ਇਹੀ ਆ। ਪੂਰੀ ਸ਼ਾਂਤੀ ਹੁੰਦੀ ਆ, ਬਸ ਇਕੱਲੀਆਂ ਕਾਰਾਂ ਤੇ ਕਾਰਾਂ ਦੀ ਗੂੰਜ। ਉਹ ਜਿਹੜੀ ਸਾਹਮਣੇ ਵਿਨਯਾਰਡ ਬਣੀ ਆ ਮਗਰ ਦੀਂਹਦੀ ਆ, ਗ੍ਰੇਪਸਾਂ ਦੇ ਬਾਗ ਆ, ਅੰਗੂਰਾਂ ਦੇ ਸਾਰੇ, ਇਹ ਜਿਵੇਂ ਜਿਨ੍ਹਾਂ ਤੋਂ ਵਾਈਨ ਬਣਦੀ ਆ ਉਹ ਗ੍ਰੇਪਸ। ਇੱਥੇ ਅਸੀਂ ਕੰਮ ਕਰਦੇ ਹੁੰਦੇ ਸੀ, ਮੈਂ 2011, 12, 13 ਚ 2.5 3 ਸਾਲ ਕੰਮ ਕੀਤਾ। ਉਦੋਂ ਮੇਰਾ ਛੋਟਾ ਭਰਾ ਇੱਥੇ ਸੁਪਰਵਾਈਜ਼ਰ ਹੁੰਦਾ ਸੀ, ਉਹਦਾ ਫਰੈਂਡ ਸੀਗਾ, ਉਹ ਮੈਨੇਜਰ ਸੀਗਾ, ਤੇ ਮੇਰੇ ਮਾਮੇ ਦਾ ਮੁੰਡਾ ਇੱਕ ਸਾਡਾ ਮਾਮਾ।
ਤੇ ਬੜਾ ਬਈ ਉਹ ਵੀ ਟਾਈਮ ਯਾਰ ਬੜਾ ਆਨੰਦ ਵਾਲਾ ਸੀ। ਕੰਮ ਵੀ ਬਈ ਬਹੁਤ ਕਰਦੇ ਸੀ। ਕਦੇ ਕੋਈ ਉਹ ਜਿਵੇਂ ਸਾਡੇ ਵਾਲਾ ਸੁਪਰਵਾਈਜ਼ਰ ਸੀ, ਉਹਦਾ ਮੈਨੇਜਰ ਸੀ, ਉਹਦਾ ਫਰੈਂਡ, ਤੇ ਕੰਮ ਪੂਰੀ ਇਮਾਨਦਾਰੀ ਨਾਲ, ਕੰਮ ਨਾਲ ਕੋਈ ਬੇਈਮਾਨੀ ਨਹੀਂ ਕਰਦਾ ਸੀ ਤੇ ਨਜ਼ਾਰੇ ਵੀ ਪੂਰੇ ਲਏ ਉੱਥੇ 2-2.5 ਸਾਲ। ਮਿਹਨਤ ਵੀ ਠੋਕ ਠੋਕ ਕੇ ਕੀਤੀ ਤੇ ਆਨੰਦ ਵੀ ਬੜਾ ਸੀ, ਕਿਉਂਕਿ ਇੱਕੋ ਜਿਹੇ ਸੀ ਸਾਰੇ। ਤੇ ਉਹ ਵੀ ਸਾਹਮਣੇ ਆ ਉੱਥੇ ਜਿੱਥੇ ਅਸੀਂ ਕੰਮ ਕਰਦੇ ਰਹੇ ਹਾਂ, ਜਿਹੜੀ ਸਾਹਮਣੇ ਦਿਸੀ ਜਾਂਦੀ ਵਨ ਜਾੜ ਐਂ ਆ। ਸੋ ਵਧੀਆ ਸੋਹਣੀ ਚੀਜ਼ ਬਣੀ ਵੀ ਆ ਬਹੁਤ। ਵੈਸੇ ਤਾਂ ਮਹਿੰਗਾ ਜੁਗਾੜ ਆ ਲੋਕਾਂ ਕੋਲੇ ਜਿਨ੍ਹਾਂ ਕੋਲੇ ਪੈਸਾ ਹੈਗਾ, ਕਿਉਂਕਿ ਹੁਣ ਤੁਸੀਂ ਹਿਸਾਬ ਲਾ ਯਾਰ ਵੀ 55-60 ਹਜ਼ਾਰ ਡਾਲਰ ਦਾ ਮੈਂਬਰਸ਼ਿਪ ਹੋ ਗਈ ਹੈ ਨਾ, ਫਿਰ ਉੱਤੋਂ ਹੁਣ 2-2, 2.5-2.5 ਲੱਖ ਦੀਆਂ ਕਾਰਾਂ। ਪਰ ਹੈ ਵਧੀਆ ਚੀਜ਼ ਆ ਦੇਖਣ ਵਾਸਤੇ। ਇਹਨਾਂ ਦਾ ਗੋ ਕਾਰਟਿੰਗ ਵਾਲਾ ਏਰੀਆ ਵੀ ਬਹੁਤ ਖੁੱਲ੍ਹਾ ਆ। ਕਈ ਲੋਕੇਸ਼ਨਾਂ 'ਤੇ ਜਿਵੇਂ ਆਪਾਂ ਹੋਰ ਵੀ ਕਈ ਥਾਂ ਦੇਖਦੇ ਹਾਂ, ਥੋੜ੍ਹਾ ਜਿਹਾ ਥਾਂ ਹੁੰਦਾ, ਥੋੜ੍ਹੇ ਜਿਹੇ ਗੇੜੇ ਆਉਂਦੇ ਆ ਬਸ। ਪਰ ਇਹਨਾਂ ਦਾ ਕਿਉਂਕਿ ਰੇਸ ਟਰੈਕ ਕਰਕੇ ਇਹ ਵੀ ਬੜਾ ਖੁੱਲ੍ਹਾ ਥਾਂ ਇਹਨਾਂ ਦਾ। ਤੇ ਯਾਰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਵੀਰਾ ਬਣ ਕੇ ਤਾਂ ਭੁੱਲਣਾ ਹੀ ਨਹੀਂ ਚੰਗਾ। Desi Bai Vlogs ਆਪਣੇ ਚੈਨਲ ਦਾ ਨਾਂ, ਜ਼ਰੂਰ ਸਬਸਕ੍ਰਾਈਬ ਕਰਿਓ। ਸੋ ਇਹੀ ਹੈ ਵੀ ਜੇ ਕੋਈ ਇੱਧਰ ਏਰੀਏ 'ਚ ਆਇਆ ਵਾ, Okanagan 'ਚ ਆਇਆ ਕੋਈ, ਓਲੀਵਰ ਸੋਈਅਸ ਕੰਟੈਕਟਨ ਕੋਈ ਆਉਣਾ ਚਾਹੁੰਦਾ, ਦੇਖਣਾ ਚਾਹੁੰਦਾ, ਸੰਡੇ ਤਾਂ ਓਪਨ ਹੁੰਦਾ ਹੀ ਆ ਪੱਕਾ ਹੀ। ਇੱਥੇ ਇਹਨਾਂ ਦੀਆਂ ਪ੍ਰੈਕਟਿਸ ਰੇਸਾਂ ਹੁੰਦੀਆਂ, ਗੋ ਕਾਰਟਿੰਗ ਵੀ ਖੁੱਲ੍ਹਾ ਹੁੰਦਾ। ਬੱਚਿਆਂ ਨੂੰ ਕਿਸੇ ਨੇ ਲੈ ਕੇ ਆਉਣਾ, ਕੋਈ ਇੱਧਰ ਘੁੰਮਣ ਫਿਰਨ ਆਇਆ ਵਾ, Area 27 ਪਾ ਕੇ ਤੁਸੀਂ ਸਰਚ ਕਰ ਲਓ। ਓਲੀਵਰ ਬਲੈਕ ਸੇ ਰੋਡ 'ਤੇ ਆ, ਰਿਜ਼ਰਵ ਏਰੀਆ, ਤੇ ਬਹੁਤ ਸੋਹਣਾ ਯਾਰ ਥਾਂ। ਇੱਕ ਤਾਂ ਲੋਕੇਸ਼ਨ ਬਹੁਤ ਸੋਹਣੀ ਹੈਗੀ ਤੇ ਬਾਕੀ ਇੱਕ ਊਂ ਕਿਉਂਕਿ ਪੱਧਰ ਆ, ਖੁੱਲ੍ਹੇ ਥਾਂ 'ਤੇ ਬਣਿਆ ਵਾ। ਇੱਕ ਇੱਧਰ ਉੱਚੇ ਥਾਂ 'ਤੇ ਜਿੱਧਰ ਮੈਂ ਖੜ੍ਹਾ, ਇੱਥੇ ਵਧੀਆ ਉੱਚਾ ਥਾਂ ਬਣਿਆ ਵਾ ਖੜ੍ਹਨ ਨੂੰ, ਬੈਠਣ ਨੂੰ। ਸੋ ਵਧੀਆ ਚੀਜ਼ ਆ ਕੁੱਲ ਮਿਲਾ ਕੇ, ਦੇਖਣ ਯੋਗ ਆ। ਤੇ ਓਲੀਵਰ ਜੇ ਵੈਨਕੂਵਰ ਤੋਂ ਆਉਣਾ ਤਾਂ ਵੈਨਕੂਵਰ ਤੋਂ ਹੈਗਾ ਇਹ 450 ਕਿਲੋਮੀਟਰ ਦੂਰ ਆ। ਕਲੋਨੇ ਤੋਂ 150 ਕਿਲੋਮੀਟਰ ਦੂਰ ਆ। ਜਿਵੇਂ ਕਲੋਨੇ ਤੋਂ ਸਾਨੂੰ 1.5 ਘੰਟਾ ਲੱਗਦਾ। ਤੇ ਇੱਧਰ ਅਸੀਂ ਅਮਰੀਕਾ ਦੇ ਬਾਰਡਰ ਦੇ ਨਾਲ ਆ ਜਾਂਦੇ ਹਾਂ। ਵੈਸੇ ਤਾਂ ਜਿਵੇਂ ਸਾਰਾ ਕਨੇਡਾ ਅਮਰੀਕਾ ਦੇ ਬਾਰਡਰ ਦੇ ਨਾਲ ਨਾਲ ਹੀ ਲੱਗਦਾ, ਥੱਲੇ ਥੱਲੇ ਵਾਲਾ ਪਾਸਾ ਜਿੱਥੇ ਜ਼ਿਆਦਾ ਵਸੋਂ ਆ। ਤੇ ਅਸੀਂ ਇੱਧਰ ਹੈਗੇ ਵਾਸ਼ਿੰਗਟਨ ਸਟੇਟ ਦੇ ਨਾਲ। ਇੱਥੋਂ ਸਾਡੇ ਤੋਂ 20 ਕੁ ਮਿੰਟ ਦੀ ਡਰਾਈਵ ਆ, 20-25 ਕਿਲੋਮੀਟਰ ਅਮਰੀਕਾ ਦਾ ਬਾਰਡਰ। ਇੱਥੋਂ ਆਪਣਾ ਸੋਈਐਸ ਟਾਊਨ ਆ ਜਿਹੜਾ ਸਾਊਥ Okanagan ਦਾ ਜਿਹੜਾ ਲਾਸਟ ਟਾਊਨ ਆ, ਤੇ ਉਦੋਂ ਅੱਗੇ ਅਮਰੀਕਾ ਦਾ ਬਾਰਡਰ ਆ ਜਾਂਦਾ। ਸੋ ਇਹੀ ਹੈ ਜੀ ਵੀਰਾ ਬਣ ਕੇ ਦੇਖਿਓ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਜ਼ਰੂਰ ਕਰਕੇ ਦੱਸਿਓ, ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।